ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਆਪਣੀ ਮਾਂ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਗਿੱਧੇ 'ਚ ਬੋਲੀ ਹੁੰਦੀ ਹੈ ਜੀ, ਨਿੰਮ ਦਾ ਬਣਾ ਦੇ ਘੋਟਣਾ, ਕਿਤੇ ਸੱਸ ਕੁੱਟਣੀ ਪੈ ਜਾਂਦੀ। ਨਿੰਮ ਦਾ ਬਣਾ ਦੇ ਘੋਟਣਾ, ਕਿਤੇ ਸੱਸ ਕੁੱਟਣੀ ਪੈ ਜਾਂਦੀ। ਇਸ ਬੋਲੀ ਦੇ ਵਿੱਚ ਜਿਹੜਾ ਘੋਟਣਾ ਹੈ ਨਾ, ਉਹ ਸੱਸ ਕੁੱਟਣੇ ਲਈ ਨਹੀਂ ਹੈਗਾ। ਇਹ 'ਚ ਵੀ ਇੱਕ ਲੌਜਿਕ ਆ ਜੀ, ਇਹ 'ਚ ਵੀ ਇੱਕ ਰਾਜ ਆ ਜੀ। ਪੁਰਾਣੇ ਸਮਿਆਂ ਦੇ ਵੈਦਾਂ ਦੀਆਂ ਕਾਢਾਂ ਹੈ ਜੀ ਇਹ, ਵੀ ਘੋਟਣਾ ਨਿੰਮ ਦਾ ਹੀ ਚਾਹੀਦਾ ਆ। ਨਿੰਮ ਦਾ ਘੋਟਣਾ ਇਸ ਲਈ ਕਿ ਜਦੋਂ ਸਾਡੀਆਂ ਬੀਬੀਆਂ ਭੈਣਾਂ ਖਾਣਾ ਬਣਾਉਂਦੀਆਂ ਸੀ, ਚਟਨੀ ਕੁੱਟਦੀਆਂ ਸੀ, ਮਸਾਲਾ ਰਗੜਦੀਆਂ ਸੀ ਕੁੰਡੇ ਦੇ ਵਿੱਚ, ਤਾਂ ਨਿੰਮ ਦੇ ਘੋਟਣੇ ਦੀ ਕਸ ਜਿਹੜੀ ਆ ਮਸਾਲੇ ਦੇ ਅੰਦਰ ਜਾ ਕੇ ਤੇ ਸਾਡੇ ਸਰੀਰ ਦੇ ਅੰਦਰ ਜਾਵੇ, ਸਬਜ਼ੀ ਰਾਹੀਂ, ਚਟਨੀ ਰਾਹੀਂ, ਕਿਸੇ ਵੀ ਮਸਾਲੇ ਰਾਹੀਂ, ਤੇ ਤਾਂ ਕਰਕੇ ਉਹ ਨਿੰਮ ਦਾ ਜਿਹੜਾ ਘੋਟਣਾ ਤਾਂ ਜ਼ਰੂਰੀ ਸੀ ਜੀ। ਵੀ ਵੀ ਮੇਰੀ ਮਾਂ ਨੇ ਮੈਨੂੰ ਸਮਝਾਇਆ ਸੀ ਵੀ ਇਹ ਬੋਲੀ ਤਾਂ ਐਵੇਂ ਬਣਾਈ ਹੋਈ ਆ, ਕਿਤੇ ਕੋ ਸੱਸਾਂ ਘੋਟਣਿਆਂ ਨਾਲ ਥੋੜ੍ਹੀ ਕੁੱਟੀ ਦੀਆਂ ਹੁੰਦੀਆਂ। ਸੱਸਾਂ ਤਾਂ ਪੁੱਤ ਜਿਹੀਆਂ ਮਾਵਾਂ ਛੱਡ ਜਾਣੀਆਂ, ਜਿਹੀਆਂ ਮੂਹਰੇ ਮਾਵਾਂ ਮਿਲ ਜਾਂਦੀਆਂ। ਉਹ ਜੇ ਤੁਸੀਂ ਸੱਸ ਨੂੰ ਤੁਸੀਂ ਸੱਸ ਨੂੰ ਆਪਣੀ ਨੂੰ ਤੂੰ ਕੁੱਟੇਂਗੀ ਨਹੀਂ ਘੋਟਣੇ ਦੇ ਨਾਲ, ਤੇ ਫਿਰ ਮੇਰੀ ਨੂੰਹ ਵੀ ਤਾਂ ਮੈਨੂੰ ਉਸ ਨਿੰਮ ਦੇ ਘੋਟਣੇ ਨਾਲ ਕੁੱਟੂਗੀ। ਇਕੱਲਾ ਤੇਰੇ ਲਈ ਘੋਟਣਾ ਤਾਂ ਨਹੀਂ ਬਣਿਆ। ਇਸ ਲਈ ਇਹ ਇੱਕ ਲੌਜਿਕ ਆ ਜੀ ਇਹਦੇ ਵਿੱਚ। ਇਹ ਨਿੰਮ ਦਾ ਘੋਟਣਾ, ਸਾਨੂੰ ਹੁਣ ਵੀ ਨਿੰਮ ਦਾ ਹੀ ਘੋਟਣਾ ਵਰਤਣਾ ਚਾਹੀਦਾ ਹੈ ਤੇ ਕੁੰਡੇ 'ਚ ਮਸਾਲਾ ਰਗੜਨਾ ਚਾਹੀਦਾ ਹੈ, ਤਾਂ ਕਿ ਜਿਹੜੀ ਨਿੰਮ ਦੀ ਕਸ ਸਾਡੇ ਅੰਦਰ ਜਾ ਕੇ ਸਾਨੂੰ ਕਈ ਬਿਮਾਰੀਆਂ ਤੋਂ ਨਿਰੋਗ ਕਰ ਸਕੇ। ਹਾਂਜੀ, ਇਹ ਬਹੁਤ ਵਧੀਆ ਗੱਲ ਆ ਜੀ ਪੁਰਾਣੇ ਸਮਿਆਂ ਦੀ। ਤਾਂ ਜਿਹੜਾ ਘੋਟਣਾ ਵਰਤਣਾ, ਮੈਂ ਤਾਂ ਕਹਿੰਦੀ ਵੱਧ ਤੋਂ ਵੱਧ ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਡੇ ਵਰਤਦੇ ਸੀਗੇ, ਸਾਡੇ ਬਜ਼ੁਰਗ ਵਰਤਦੇ, ਸਾਡੀਆਂ ਮਾਤਾਵਾਂ ਭੈਣਾਂ ਵਰਤਦੀਆਂ ਸੀਗੀਆਂ, ਦਾਦੀਆਂ ਵਰਤਦੀਆਂ ਸੀਗੀਆਂ, ਸਾਨੂੰ ਵੀ ਉਹੀ ਚੀਜ਼ਾਂ ਵਰਤਣੀਆਂ ਚਾਹੀਦੀਆਂ ਹੈ ਜੀ। ਇਹ ਨਿੰਮ ਦੇ ਘੋਟਣੇ ਦੇ ਪਿੱਛੇ ਇਹ ਲੌਜਿਕ ਆ ਜੀ, ਤਾਂ ਕਿ ਨਿੰਮ ਦੀ ਕਸ ਸਾਡੇ ਅੰਦਰ ਰੋਜ਼ ਮਸਾਲੇ ਰਾਹੀਂ ਨਿੰਮ ਦਾ ਘੋਟਣਾ ਰਗੜ ਹੋਵੇ ਤੇ ਉਸ ਲੱਕੜ ਦੀ ਕਸ ਜਿਹੜੀ ਆ ਸਾਡੇ ਅੰਦਰ ਜਾ ਕੇ ਤੇ ਸਾਡੇ ਸਰੀਰ ਨੂੰ ਨਿਰੋਗ ਰੱਖ ਸਕੇ। ਧੰਨਵਾਦ ਜੀ। ਤੁਹਾਨੂੰ ਮੇਰੀ ਇਹ ਮਾਂ ਦੀ ਮੇਰੀ ਗੱਲ ਸ਼ੇਅਰ ਕੀਤੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਨੇ ਜੀ ਕਿ ਇਹ ਲੌਜਿਕ ਹੈ ਸਹੀ ਆ ਜਾਂ ਨਹੀਂ ਸਹੀ ਹੈਗਾ ਜੀ। ਜੇ ਇਹ ਗੱਲ ਸਹੀ ਆ ਜਾਂ ਗਲਤ ਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਸਾਡੀ ਆਉਣ ਵਾਲੀ ਹਰ ਛੋਟੀ ਮੋਟੀ ਵੀਡੀਓ ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਤੁਸੀਂ ਸਾਨੂੰ ਦੇਖ ਸਕੋ ਜੀ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਵੱਡਿਆਂ ਦਾ ਆਦਰ ਤੇ ਛੋਟਿਆਂ ਦਾ ਪਿਆਰ ਮੇਰੇ ਵੱਲੋਂ ਸਤਿਕਾਰ ਕਰਿਓ ਜੀ। ਬਾਏ ਬਾਏ, ਦੋਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ।